ਪਾਣੀ ਇੰਨਾ ਗੰਧਲਾ ਹੋ ਚੁੱਕਿਆ, ਪਾਣੀ ਕਰਕੇ ਲੋਕਾਂ ਦੇ ਜਿਹੜੇ ਪੈਰ ਫਟ ਚੁੱਕੇ ਨੇ, ਜਿੱਥੋਂ ਬਲੱਡ ਰਿਸਦਾ ਉਹਦੇ ਵਿੱਚ ਜਿਹੜੀ ਪਾਣੀ ਦੇ ਵਿੱਚੋਂ ਇਨਫੈਕਸ਼ਨ ਅੰਦਰ ਜਾ ਰਹੀ ਹੈ, ਬੱਚਿਆਂ ਦੇ ਹੱਥ ਗਲੇ ਪਏ ਨੇ, ਅੰਦਰ ਸੱਠ ਸੱਠ ਕਿੱਲਿਆਂ ਦੇ ਮਾਲਕ ਬੈਠੇ ਨੇ ਜਿਹੜੇ ਇਹ ਦੇਖਦੇ ਨੇ ਕਿ ਸਾਡੇ ਕੋਲ ਕਦੋਂ ਕੋਈ ਬੰਦਾ ਰਾਸ਼ਨ ਲੈ ਕੇ ਪਹੁੰਚੂਗਾ। ਅੰਦਰਲੇ ਹਾਲਾਤ ਬਹੁਤ ਭਿਆਨਕ ਨੇ, ਅੰਦਰਾਂ ਬਲੂੰਦਰੀਆਂ ਜਾਂਦੀਆਂ ਅੰਦਰ ਜਾ ਕੇ, ਐਂ ਲੱਗਦਾ ਕਿ ਯਾਰ ਇਹ ਲੋਕ ਕਦੋਂ ਇਹ ਉੱਠਣਗੇ। ਉਹ ਜਦੋਂ ਪਿਛਲੀ ਵਾਰ ਹੜ੍ਹ ਦੀ ਜਦੋਂ ਇੱਥੇ ਮਾਰ ਪਈ ਆ, ਉਹ ਕਹਿੰਦੇ ਸੀ ਅਸੀਂ ਫਸਲਾਂ ਫੁਸਲਾਂ ਸੈੱਟ ਕਰਕੇ ਦੁਬਾਰਾ ਸ਼ੁਰੂ ਹੋਣ ਲੱਗੇ ਸੀ, ਜ਼ਮੀਨਾਂ ਸੈੱਟ ਕੀਤੀਆਂ, ਫਸਲਾਂ ਬੀਜੀਆਂ, ਜਦੋਂ ਉੱਠਣ ਲੱਗੇ ਦੁਬਾਰਾ ਫਿਰ ਹੜ੍ਹ ਆ ਗਏ। ਘਰਾਂ ਦੇ ਵਿੱਚ ਉਹਨਾਂ ਦੇ ਕੱਪੜੇ ਉਹਨਾਂ ਕੋਲ ਹੈ ਨਹੀਂ, ਖਾਣ ਨੂੰ ਰਾਸ਼ਨ ਉਹਨਾਂ ਕੋਲ ਹੈ ਨਹੀਂ, ਬੱਚਿਆਂ ਦੀਆਂ ਫੀਸਾਂ ਉਹਨਾਂ ਕੋਲ ਹੈ ਨਹੀਂ, ਕੀ ਕਰਨਗੇ ਉਹ? ਮੱਝਾਂ ਤੂੜੀ ਖਾ ਖਾ ਉਹਨਾਂ ਦੇ ਢਿੱਡ ਨਾਲ ਲੱਗੇ ਪਏ ਨੇ। ਜਿਹੜੇ ਇਲਾਕੇ ਦੇ ਇੱਥੇ ਸਟਰੀਟ ਡੌਗ ਨੇ ਉਹਨਾਂ ਦੇ ਤੁਸੀਂ ਦੇਖੋਗੇ ਪਿੰਜਰ ਬਣੇ ਪਏ ਨੇ, ਪਾਣੀ 'ਚ ਤਰਦੇ ਤੁਹਾਨੂੰ ਮਿਲਣਗੇ ਜਾਨਵਰ, ਇੱਥੇ ਪਾਣੀ 'ਚ ਡੁੱਬੇ ਦਿਖਣਗੇ ਤੁਹਾਨੂੰ। ਇਹ ਤੋਂ ਬਾਅਦ ਜਿਹੜਾ ਝੋਨਾ ਜਦੋਂ ਇਹ ਪਾਣੀ ਥੱਲੇ ਜਾਣਾ, ਜਿਹੜੀ ਇਹਦੀ ਸਮੈਲ ਹੋਣੀ ਆ, ਉਹਦੇ ਨਾਲ ਕਿੰਨੀਆਂ ਬਿਮਾਰੀਆਂ ਇੱਥੇ ਲੱਗਣੀਆਂ ਨੇ, ਜਾਂ ਉਹ ਗੰਦਲੇ ਪਾਣੀ ਨਾਲ ਜਿਹੜਾ ਉਹ ਜਗ੍ਹਾ ਤੇ ਅਸਰ ਹੋ ਚੁੱਕਿਆ, ਉਹਦੇ ਨਾਲ ਕਿੰਨਾ ਪਾਣੀ ਗੰਦਲਾ ਹੋ ਕੇ ਇਹ ਲੋਕਾਂ ਦੇ ਅੰਦਰ ਜਾਣਾ, ਕਿੰਨੀਆਂ ਬਿਮਾਰੀਆਂ ਲੱਗਣੀਆਂ ਨੇ, ਇਹ ਡਾਕਟਰ ਲੋਕ ਜਾਣਦੇ ਨੇ। ਫਿਰ ਇਹ ਤੋਂ ਬਾਅਦ ਡਾਕਟਰਾਂ ਦੀ ਲੋੜ ਪੈਣੀ ਹੈ, ਫਿਰ ਉਹ ਤੋਂ ਬਾਅਦ ਸਾਡੇ ਉਹ ਭਰਾਵਾਂ ਦੀ ਲੋੜ ਪੈਣੀ ਹੈ ਜਿਹੜੇ ਐਨ ਆਰ I ਭਰਾ ਨੇ, ਜਿਹੜੇ ਇਹਨਾਂ ਇਲਾਕਿਆਂ ਨੂੰ ਪੱਧਰੇ ਕਰਨ ਲਈ ਤੇਲ ਲਈ ਪੈਸੇ ਭੇਜਣਗੇ, ਫਿਰ ਫਸਲਾਂ ਬੀਜਣ ਲਈ ਬੀਜ ਭੇਜਣਗੇ, ਫਿਰ ਉਹਨਾਂ ਭਰਾਵਾਂ ਦੀ ਲੋੜ ਪੈਣੀ ਹੈ।
ਇਸ ਵੇਲੇ ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕਵਾਲਾ ਵਿਖੇ ਮੌਜੂਦ ਆ, ਜਿੱਥੇ ਘਰ ਜਿਹੜੇ ਪਾਣੀ ਵਿੱਚ ਘਿਰੇ ਹੋਏ ਆ, ਤਾਂ ਜਿੱਥੇ ਵੱਖ-ਵੱਖ ਸੰਸਥਾਵਾਂ ਵੱਲੋਂ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ, ਉੱਥੇ ਹੀ ਕਲਾਕਾਰ ਭਾਈਚਾਰਾ ਵੀ ਜਿਹੜਾ ਉਹ ਅੱਗੇ ਆਇਆ, ਤਾਂ ਲੋਕਾਂ ਲਈ ਖਾਣ ਪੀਣ ਦਾ ਰਾਸ਼ਨ ਅਤੇ ਪਸ਼ੂਆਂ ਲਈ ਚਾਰਾ ਜਿਹੜਾ ਉਹ ਪਹੁੰਚਾਇਆ ਜਾ ਰਿਹਾ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਇੱਧਰ ਦਿਖਾ ਦਿੰਦੇ ਹਾਂ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕਵਾਲਾ ਦੀਆਂ ਹਨ। ਤਾਂ ਇੱਥੇ ਘਰਾਂ ਤੱਕ ਪਾਣੀ ਜਿਹੜਾ ਉਹ ਪਹੁੰਚਿਆ ਹੋਇਆ, ਤਾਂ ਲੋਕ ਕਾਫੀ ਪਰੇਸ਼ਾਨੀ ਵਿੱਚ ਜਿਹੜੇ ਨਜ਼ਰ ਉਹ ਆ ਰਹੇ ਆ। ਤਾਂ ਇੱਥੇ ਅੱਜ ਬੀਬਾ ਰਣਜੀਤ ਕੌਰ ਅਤੇ ਇੰਦਰਜੀਤ ਨਿੱਕੂ ਵੀ ਜਿਹੜੇ ਉਹ ਪਹੁੰਚੇ ਹੋਏ ਆ, ਤੇ ਲੋਕਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰ ਫਿਰੋਜ਼ਪੁਰ ਦੇ ਪਿੰਡ ਹਾਮਦ ਚੱਕਵਾਲਾ ਦੀ ਆ। ਤਾਂ ਤਾਂ ਲਗਾਤਾਰ ਹੀ ਤੁਹਾਡੇ ਨਾਲ ਅਪਡੇਟ ਜਿਹੜੀ ਆ ਉਹ punjabi lok channel ਤੇ ਸਾਂਝੀ ਜਿਹੜੀ ਆ ਉਹ ਕਰ ਰਹੇ ਆ। ਤਾਂ ਗੱਲਬਾਤ ਕਰ ਲੈਂਦੇ ਆ, ਕੀ ਹਾਲਾਤ ਆ, ਮੌਕੇ ਤੇ ਪਹੁੰਚੇ ਹੋ, ਲੋਕਾਂ ਨੂੰ ਵੀ ਮਿਲੇ ਹੋ? ਤਾਂ
ਆ ਹਾਲਾਤ ਤਾਂ ਬਹੁਤ ਬੁਰੇ ਆ, ਬਹੁਤ ਬੁਰੇ। ਉਧਰ ਸਾਡੇ ਤਾਂ ਸਤਲੁਜ ਵਗੈਰਾ ਸਾਰੇ ਹੜ੍ਹ ਉਧਰ
ਕਾਫੀ ਪਿੰਡਾਂ ਦਾ ਇਸ ਟਾਈਮ ਬੁਰਾ ਹਾਲ ਹੈ, ਮਤਲਬ ਪਾਣੀ ਦੇ ਵਿੱਚ ਰੋਡ ਰੋਡ ਲੱਗੇ ਰੋੜੇ ਹੋਏ ਆ।
ਜੀ। ਕਲਾਕਾਰ ਭਾਈਚਾਰਾ ਹੁਣ ਅੱਗੇ ਆਇਆ ਤਾਂ ਕਿਸ ਤਰ੍ਹਾਂ ਦੀ ਮਦਦ ਜਿਹੜੀ ਆ ਉਹ ਲੋਕਾਂ ਦੀ ਕੀਤੀ ਜਾ ਰਹੀ ਹੈ?
ਸਾਡਾ ਭਾਈਚਾਰਾ ਮਤਲਬ ਇਹ ਹੈ ਕਿ ਅਸੀਂ ਜ- ਜੋ ਜੋ ਕਰ ਸਕਦੇ ਹਾਂ ਆਪਣੇ ਵੱਲੋਂ। ਅਸੀਂ ਹੁਣ ਅਹ, ਆਪਣੇ ਪਸ਼ੂਆਂ ਦੀ ਫੀਡ ਲੈ ਕੇ ਆਏ ਹਾਂ, ਚਾਰਾ ਲੈ ਕੇ ਆਏ ਹਾਂ, ਤੂੜੀ ਲੈ ਕੇ ਆਏ ਹਾਂ। ਤੇ ਉਹ ਬੇਜ਼ਬਾਨ ਨੇ, ਉਹਨਾਂ ਨੇ ਕਿਹੜਾ ਮੰਗਣਾ? ਇਨਸਾਨ ਤਾਂ ਮੰਗ ਸਕਦਾ ਨਾ, ਤੇ ਉਹਨੂੰ ਭੁੱਖ ਲੱਗੀ, ਉਹਨੇ ਕਹਿਣਾ ਵੀ ਮੈਨੂੰ ਭੁੱਖ ਲੱਗੀ ਆ। ਇਹਨਾਂ ਨੇ ਕਹਿਣਾ ਨਹੀਂ, ਬੇਜ਼ਬਾਨ ਜਾਨਵਰ ਨੇ। ਤੇ ਮੈਂ ਤਾਂ ਸੋਚਦੀ ਆ ਵੀ ਇਹ ਬੜਾ ਪੁੰਨ ਵਾਲਾ ਕੰਮ ਆ। ਪਰਮਾਤਮਾ ਕਰੇ ਸਾਨੂੰ ਇੰਨਾ ਸਾਡੇ ਕੋਲ ਹੌਸਲਾ ਹੋਵੇ ਵੀ ਅਸੀਂ ਹੋਰ ਵੀ ਸਾਰਿਆਂ ਦੀ ਮਦਦ ਕਰ ਸਕੀਏ। ਮੈਂ ਤੇ ਫਿਰ ਵੀ ਕਿਹਾ ਵੀ ਕਲਾਕਾਰਾਂ ਨੂੰ ਚਾਹੀਦਾ, ਜਿਨ੍ਹਾਂ ਦੇ ਬੜੇ ਨਾਂ ਨੇ ਅੱਜ ਕੱਲ, ਵੀ ਉਹਨਾਂ ਚੋਂ ਮੇਰੇ ਖਿਆਲ ਤਾਂ ਹਾਲੇ ਤੱਕ ਕੋਈ ਨਹੀਂ ਆਇਆ, ਹੈਨਾ?
ਨਹੀਂ ਆਂਟੀ, ਲੱਗੇ ਹੋਏ ਨੇ, ਅਲੱਗ ਅਲੱਗ ਇਲਾਕਿਆਂ 'ਚ ਲੱਗੇ ਹੋਏ ਨੇ ਜੀ।
ਆਏ ਆ ਤੇ ਜਿਹੜੇ ਹਾਂ ਆਏ। ਤੇ ਮੈਂ ਇਹ ਚਾਹੁੰਦੀ ਆ, ਨਹੀਂ ਮ- ਇੱਥੇ ਦੀ ਗੱਲ ਕਰਦੀ ਆ ਮੈਂ, ਜਿਵੇਂ ਤੁਸੀਂ ਆਏ ਹੋ, ਆਪਾਂ ਆਏ ਆ ਸਾਰੇ ਹੀ, ਮਤਲਬ ਉਹ ਵੀ ਨਾ
ਹਾਂਜੀ ਹਾਂਜੀ ਜੀ ਜੀ ਨਹੀਂ, ਇੱਧਰ ਵੀ ਆ ਜਾਣੇ। ਐਕਚੁਅਲੀ ਪਹਿਲਾਂ ਸਾਰੇ ਨਾ ਚਲੇ ਗਏ ਅਜਨਾਲਾ ਸਾਈਡ, ਉਧਰ ਟੱਚ ਹੋ ਗਿਆ ਜੀ।
ਉਹ ਵੀ ਆਰਟਿਸਟਾਂ ਨੂੰ ਮੈਂ ਕਹਿਣਾ ਚਾਹੁੰਦੀ ਵੀਰੇ ਬਈ ਇਹਨਾਂ ਦੀ ਮਦਦ ਵੀ ਕਰਨ, ਚਾਹੇ ਇੱਕ
ਇੱਧਰ ਆ ਜਾਓ, ਇੱਧਰ ਆ ਜਾਓ
ਤਾਂ ਅ, ਇੰਦਰਜੀਤ ਨਿੱਕੂ ਜੀ ਸਾਡੇ ਨਾਲ ਮੌਜੂਦ ਆ, ਲਗਾਤਾਰ ਹੀ ਦੇਖ ਰਹੇ ਆ ਕਿ ਉਹ ਇਸ ਏਰੀਏ ਵਿੱਚ
ਸ਼ੋਅ ਕਰ ਲਓ ਤੁਸੀਂ, ਇੱਕ ਪ੍ਰੋਗਰਾਮ ਕਰ ਲਓ ਇਹੋ ਜਿਹਾ ਟਿਕਟ ਦਾ,
ਜੀ।
ਅ, ਲੋਕਾਂ ਦੀ ਸੇਵਾ ਜਿਹੜੀ ਆ ਉਹ ਕਰ ਰਿਹਾ।
ਜਿਹੜੇ ਜਿੰਨੇ ਪੈਸੇ ਇਕੱਠੇ ਹੋਣ ਨਾ, ਉਹ ਇਹਨਾਂ ਨੂੰ ਦੇ ਦਿਓ।
ਅ, ਨਿੱਕੂ ਭਾਜੀ, ਅ, ਲਗਾਤਾਰ ਹੀ ਦੇਖ ਰਹੇ ਆ ਕਿ ਇਸ ਇਲਾਕੇ ਵਿੱਚ ਤੁਸੀਂ ਵਿਚਰ ਰਹੇ ਹੋ, ਉੱਥੋਂ ਤੱਕ ਪਹੁੰਚ ਰਹੇ ਹੋ ਜਿੱਥੋਂ ਤੱਕ ਅ, ਕੋਈ ਵੀ ਨਹੀਂ ਪਹੁੰਚ ਰਿਹਾ, ਤਾਂ ਕੀ
ਕਰ ਸਕਦੇ ਹਾਂ ਆਪਾਂ, ਐ ਤਾਂ ਨਹੀਂ। ਹਾਂਜੀ।
ਜੀ
ਹਾਲਾਤ ਕੀ ਆ ਲੋਕਾਂ ਦੇ? ਤੁਸੀਂ ਲਗਾਤਾਰ ਬੀੜੀਆਂ ਵਿੱਚ ਵੀ ਤੁਹਾਨੂੰ ਦੇਖਿਆ ਕਿ ਲੋਕਾਂ ਦੇ ਘਰਾਂ ਤੱਕ ਜਾਂਦੇ ਆ।
ਅੱਗੇ ਤਾਂ ਹਾਲਾਤ ਤੁਹਾਨੂੰ ਪਤਾ ਹੈ ਜੀ, ਕਿਉਂਕਿ ਪਾਣੀ ਇੰਨਾ ਗੰਦਲਾ ਹੋ ਚੁੱਕਿਆ, ਪਾਣੀ ਕਰਕੇ ਲੋਕਾਂ ਦੇ ਜਿਹੜੇ ਪੈਰ ਫਟ ਚੁੱਕੇ ਨੇ, ਜਿੱਥੋਂ ਬਲੱਡ ਰਿਸਦਾ ਉਹਦੇ ਵਿੱਚ ਜਿਹੜੀ ਪਾਣੀ ਦੇ ਵਿੱਚੋਂ ਇਨਫੈਕਸ਼ਨ ਅੰਦਰ ਜਾ ਰਹੀ ਹੈ, ਬੱਚਿਆਂ ਦੇ ਹੱਥ ਗਲੇ ਪਏ ਨੇ, ਉਹਨਾਂ ਲਈ ਦਵਾਈਆਂ ਮੁਹੱਈਆ ਕਰਾਉਂਦੇ ਆ ਤੇ ਰਾਸ਼ਨ ਅੰਦਰ ਪਹੁੰਚ ਰਿਹਾ। ਅੰਦਰ ਸੱਠ ਸੱਠ ਕਿੱਲਿਆਂ ਦੇ ਮਾਲਕ ਬੈਠੇ ਨੇ ਜਿਹੜੇ ਇਹ ਦੇਖਦੇ ਨੇ ਕਿ ਸਾਡੇ ਕੋਲ ਕਦੋਂ ਕੋਈ ਬੰਦਾ ਰਾਸ਼ਨ ਲੈ ਕੇ ਪਹੁੰਚੂਗਾ। ਅੰਦਰਲੇ ਹਾਲਾਤ ਬਹੁਤ ਭਿਆਨਕ ਨੇ, ਬਹੁਤ ਮਤਲਬ ਅੰਦਰਾਂ ਵਲੂੰਧਰੀਆਂ ਜਾਂਦੀਆਂ ਅੰਦਰ ਜਾ ਕੇ, ਐਂ ਲੱਗਦਾ ਕਿ ਯਾਰ ਇਹ ਲੋਕ ਕਦੋਂ ਇਹ ਉੱਠਣਗੇ। ਉਹ ਜਦੋਂ ਪਿਛਲੀ ਵਾਰ ਹੜ੍ਹ ਦੀ ਜਦੋਂ ਇੱਥੇ ਮਾਰ ਪਈ ਆ, ਉਹ ਕਹਿੰਦੇ ਸੀ ਅਸੀਂ ਫਸਲਾਂ ਫੁਸਲਾਂ ਸੈੱਟ ਕਰਕੇ ਦੁਬਾਰਾ ਸ਼ੁਰੂ ਹੋਣ ਲੱਗੇ ਸੀ, ਜ਼ਮੀਨਾਂ ਸੈੱਟ ਕੀਤੀਆਂ, ਫਸਲਾਂ ਬੀਜੀਆਂ, ਜਦੋਂ ਉੱਠਣ ਲੱਗੇ ਦੁਬਾਰਾ ਫਿਰ ਹੜ੍ਹ ਆ ਗਏ। ਇਹ ਕਦੋਂ ਉੱਠਣਗੇ? ਸੱਠ ਕਿੱਲਿਆਂ ਦਾ ਮਾਲਕ, ਇਹ ਸੋਚੋ ਸੱਠ ਲੱਖ ਦਾ ਤਾਂ ਸਿੱਧਾ ਸਿੱਧਾ ਨੁਕਸਾਨ ਆ ਉਹਨਾਂ ਦਾ, ਜਿਹੜੀ ਫਸਲ ਦਾ ਨੁਕਸਾਨ ਹੈ। ਉਹ ਤੋਂ ਬਾਅਦ ਚ ਉੱਠਣਗੇ ਕਦੋਂ? ਘਰਾਂ ਦੇ ਵਿੱਚ ਉਹਨਾਂ ਦੇ ਕੱਪੜੇ ਉਹਨਾਂ ਕੋਲ ਹੈ ਨਹੀਂ, ਖਾਣ ਨੂੰ ਰਾਸ਼ਨ ਉਹਨਾਂ ਕੋਲ ਹੈ ਨਹੀਂ, ਜ਼ਮੀਨਾਂ ਉਹਨਾਂ ਕੋਲ ਹੈ ਨਹੀਂ, ਬੱਚਿਆਂ ਦੀਆਂ ਫੀਸਾਂ ਉਹਨਾਂ ਕੋਲ ਹੈ ਨਹੀਂ, ਕੀ ਕਰਨਗੇ ਉਹ?
ਹਲੇ ਤਾਂ ਦੋ ਹਜ਼ਾਰ ਤੇਈ ਦੇ ਜਦੋਂ ਹੜ੍ਹ ਆਏ ਸੀਗੇ ਉਦੋਂ ਹੀ ਲੋ- ਅਹ ਜਿਹੜੀ ਮਾਰ ਪਈ ਸੀਗੀ ਹੜ੍ਹਾਂ ਦੀ, ਲੋਕ ਉਹ ਹੀ ਨਹੀਂ ਹੈ ਸੰਭਲੇ ਸੀਗੇ ਤੇ ਉੱਤੋਂ ਫਿਰ ਜਿਹੜੇ ਹੜ੍ਹ ਆ ਗਏ।
ਹੁਣ ਹੁਣ ਐਕਚੁਅਲੀ ਅਸੀਂ ਜੋ ਜੋ ਕਰ ਸਕਦੇ ਹਾਂ ਰਾਸ਼ਨ ਦੇ ਨਾਲ ਨਾਲ ਕਈ ਚੀਜ਼ਾਂ ਇੱਕ ਇੱਕ ਕਰਕੇ ਕਰੀ ਜਾਣੀਆਂ ਸ਼ੁਰੂ। ਜਿਵੇਂ ਹੁਣ ਇੱਕ ਅਸੀਂ ਇੱਕ ਮੁਹਿੰਮ ਚਲਾਈ ਹੈ ਇੱਥੇ, ਜਿਹਦੇ ਵਿੱਚ ਹੈਗਾ ਕਿ ਹਰੀਕੇ ਏ ਆਈ ਗਰੁੱਪ ਬਣਾਇਆ। ਉਹਦੇ ਵਿੱਚ ਜਿੰਨੇ ਇੱਧਰ ਇਲਾਕੇ ਦੇ ਟੈਂਥ ਤੋਂ ਲੈ ਕੇ ਬੀ ਏ ਤੱਕ ਦੇ ਬੱਚੇ, ਗ੍ਰੈਜੂਏਸ਼ਨ ਤੱਕ ਦੇ ਬੱਚੇ ਜਿਹੜੇ ਪੜ੍ਹੇ ਲਿਖੇ ਹੋਏ ਨੇ, ਜਾਂ ਜਿਹੜੀਆਂ ਧੀਆਂ ਵਿਆਹ ਕੇ ਆਈਆਂ ਇੱਥੇ, ਉਹ ਘਰਾਂ 'ਚ ਬੈਠੀਆਂ ਲੇਕਿਨ ਪੜ੍ਹੀਆਂ ਲਿਖੀਆਂ ਨੇ। ਉਹਨਾਂ ਸਾਰਿਆਂ ਲਈ ਏ ਆਈ ਦੇ ਕੋਰਸ ਸ਼ੁਰੂ ਕੀਤੇ ਨੇ। ਇੱਕ ਕੋਰਸ ਚਾਲੀ ਹਜ਼ਾਰ ਦਾ, ਤੇ ਅਸੀਂ ਕੋਸ਼ਿਸ਼ ਕੀਤੀ ਕਿ ਇਸ ਇਲਾਕੇ ਦਾ ਹਜ਼ਾਰ ਕੁ ਬੱਚਾ ਉਹਦੇ ਵਿੱਚ ਜੋੜਿਆ ਜਾਵੇ ਤੇ ਚਾਰ ਕਰੋੜ ਦੀ ਜਿਹੜੀ ਉਹ ਇਨਵੈਸਟਮੈਂਟ ਦਾ ਕੰਮ ਹੈ, ਪਹਿਲਾਂ ਉਹ ਸ਼ੁਰੂ ਕੀਤਾ ਜਾਵੇ, ਪ੍ਰੋਜੈਕਟਰ ਲਾ ਕੇ ਉਹਨਾਂ ਬੱਚਿਆਂ ਨੂੰ ਸ਼ੁਰੂ ਕਰਾਇਆ ਜਾਵੇ। ਫਿਰ ਜਿਹੜੇ ਬੱਚੇ ਉਹਨਾਂ ਚੋਂ ਕਾਬਲ ਹੋਣਗੇ, ਉਹਨਾਂ ਦੀਆਂ ਪਹਿਲੇ ਮਹੀਨੇ ਤੋਂ ਹੀ ਤਨਖਾਹਾਂ ਅੱਠ ਤੋਂ ਦਸ ਹਜ਼ਾਰ ਸ਼ੁਰੂ ਹੋ ਜਾਣਗੀਆਂ। ਹੌਲੀ ਹੌਲੀ ਉਹ ਮਹੀਨੇ, ਦੋ ਮਹੀਨੇ, ਤਿੰਨ ਮਹੀਨੇ, ਜਿਵੇਂ ਜਿਵੇਂ ਬੱਚੇ ਗਰੋ ਕਰਨਗੇ, ਉਹ ਦਸ ਤੋਂ ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ, ਪੰਜਾਹ ਹਜ਼ਾਰ ਤੱਕ ਆਰਾਮ ਨਾਲ ਉਹਨਾਂ ਦੀ ਤਨਖਾਹ ਮਿਲਣਗੀਆਂ। ਜਿਹੜੇ ਜ਼ਿਆਦਾ ਕਾਬਲ ਬੱਚੇ ਹੋ ਜਾਣਗੇ, ਉਹ ਲੱਖ ਲੱਖ ਤੱਕ ਵੀ ਪਹੁੰਚ ਜਾਣਗੇ। ਅਸੀਂ ਉਹ ਕੋਰਸ ਨਾਲ ਇੱਥੇ ਸ਼ੁਰੂ ਕਰਵਾਉਣ ਲੱਗੇ ਹਾਂ। ਮੁੰਡਾ ਵੀਰ ਵੀਰਿੰਦਰ ਸਾਡਾ ਇੱਥੇ ਪਹੁੰਚਿਆ ਚੰਡੀਗੜ੍ਹ ਤੋਂ। ਤੇ ਜਿਹੜੇ ਬੱਚੇ ਉਹਨਾਂ ਚੋਂ ਕਾਬਲ ਹੋ ਜਾਣਗੇ, ਫਿਰ ਉਹਨਾਂ ਬੱਚਿਆਂ ਨੂੰ ਜਿਹੜੇ ਜਿਵੇਂ ਟੌਪਰ ਨਿਕਲੇ ਉਹਨਾਂ ਚੋਂ, ਉਹਨਾਂ ਬੱਚਿਆਂ ਨੂੰ ਲੈਪਟਾਪ ਵੀ ਮੁਹੱਈਆ ਕਰਾਏ ਜਾਣਗੇ। ਹੁਣ ਸੋਚੋ ਜੇ ਹਜ਼ਾਰ ਦੇ ਵਿੱਚੋਂ ਪੰਜ ਸੌ ਬੱਚਾ ਵੀ ਬਹੁਤ ਕਾਬਲ ਨਿਕਲਿਆ, ਪੰਜ ਸੌ ਬੱਚਿਆਂ ਲਈ ਲੈਪਟਾਪ ਲੈ ਕੇ ਦੇਣੇ। ਸਾਰੀਆਂ ਚੀਜ਼ਾਂ ਵੱਡੀਆਂ ਨੇ, ਪਰ ਸਾਡੇ ਪੰਜਾਬੀ ਭੈਣ ਭਰਾਵਾਂ ਨੇ ਸਾਰਾ ਕੁਝ ਸੌਖਾ ਕਰ ਦੇਣਾ ਜੀ। ਜੀ
ਬਾਕੀ ਕਲਾਕਾਰ ਭਾਈਚਾਰੇ ਨੂੰ ਕੀ ਅਪੀਲ ਕਰਨੀ ਚਾਹੀਦੀ?
ਅਜਨਾਲੇ ਵੱਲ ਬਹੁਤ ਕਲਾਕਾਰ ਸਾਡੇ ਪਹੁੰਚ ਚੁੱਕੇ ਨੇ, ਫੂਡ ਵੀ ਐਕਸੈਸ ਦੇ ਵਿੱਚ ਪਹੁੰਚ ਚੁੱਕਿਆ। ਮੇਰੀ ਜਦੋਂ ਇੰਡੀ ਨਾਲ ਗੱਲ ਹੋਈ ਆ, ਰਣਜੀਤ ਭੈਣ ਜੀ ਨਾਲ ਗੱਲ ਹੋਈ ਆ ਵੀ ਦੀਦੀ ਤੁਸੀਂ ਇੱਧਰ, ਇਹ ਮੈਨੂੰ ਕਹਿੰਦੇ ਕਿੱਧਰ ਆਈਏ? ਮੈਂ ਕਿਹਾ ਦੀਦੀ ਮੇਰੇ ਕੋਲੇ ਆ ਜਾਓ, ਇੱਧਰ ਲੋਕ ਬਹੁਤ ਔਖੇ ਨੇ, ਹਨਾ। ਮੱਝਾਂ ਲਈ ਇੱਥੇ ਕੋਈ ਪ੍ਰੋਪਰ ਸਹੂਲਤ ਨਹੀਂ ਸੀ ਜਿਸ ਦਿਨ ਮੈਂ ਇੱਥੇ ਪਹੁੰਚਿਆ। ਮੱਝਾਂ ਤੂੜੀ ਖਾ ਖਾ ਉਹਨਾਂ ਦੇ ਢਿੱਡ ਨਾਲ ਲੱਗੇ ਪਏ ਨੇ। ਜਿਹੜੇ ਇਲਾਕੇ ਦੇ ਇੱਥੇ ਸਟਰੀਟ ਡੌਗ ਨੇ, ਉਹਨਾਂ ਦੇ ਤੁਸੀਂ ਦੇਖੋਗੇ ਪਿੰਜਰ ਬਣੇ ਪਏ ਨੇ, ਪਾਣੀ 'ਚ ਤਰਦੇ ਤੁਹਾਨੂੰ ਮਿਲਣਗੇ ਜਾਨਵਰ, ਇੱਥੇ ਪਾਣੀ 'ਚ ਡੁੱਬੇ ਦਿਖਣਗੇ ਤੁਹਾਨੂੰ। ਔਰ ਇਸ ਪਾਣੀ ਦੇ ਵਿੱਚ ਸੱਪ ਸੱਪ ਤੋਂ ਲੈ ਕੇ ਹੋਰ ਕਿੰਨੀਆਂ ਚੀਜ਼ਾਂ ਜਿਹੜੀਆਂ ਜ਼ਹਿਰੀਲੀਆਂ ਫਿਰ ਰਹੀਆਂ, ਤੇ ਲੋਕ ਉਹਦੇ ਵਿੱਚ ਉਹਦੇ ਵਿੱਚ ਕਿਵੇਂ ਤੁਰ ਰਹੇ ਨੇ। ਇੱਥੋਂ ਰਾਸ਼ਨ ਲੈ ਕੇ ਜਿਨ੍ਹਾਂ ਨੂੰ ਸੜਕ ਦਾ ਪਤਾ, ਉਹ ਸੜਕ ਰਾਹੀਂ ਤੁਰ ਤੁਰ ਕੇ ਆਪਣੇ ਘਰਾਂ ਤੱਕ ਪਹੁੰਚਦੇ ਨੇ।
ਕਈਆਂ ਦੀ ਤਾਂ ਮੌਤ ਵੀ ਹੋ ਚੁੱਕੀ ਜਿੱਦਾਂ ਸੱਪ ਸੁੱਪ ਲੜ।
ਹੁਣ ਵੀ ਆਪਾਂ ਨੂੰ ਹੁਣ ਉਹ ਸੱਪ ਲੜ ਕੇ ਹੋਈ ਆ ਜੀ, ਉਹ ਪਾਣੀ 'ਚ ਸੱਪ ਲੜ ਗਿਆ ਜੀ ਉਹਦੇ।
ਔਰ ਜਦੋਂ ਇਹ ਹੋਏਗਾ ਠੀਕ, ਉਸ ਤੋਂ ਬਾਅਦ ਬਿਮਾਰੀਆਂ ਵੀ ਪ- ਵਧਣਗੀਆਂ, ਬਹੁਤ ਬਿਮਾਰੀਆਂ ਵਧਣਗੀਆਂ ਤੇ ਹਾਂ, ਝੋਨਾ ਲੱਗਿਆ, ਹਾਂਜੀ, ਉਦੋਂ ਬਹੁਤ ਬਿਮਾਰ ਹੋਣਗੇ ਬੱਚੇ।
ਝੋਨਾ ਲੱਗਿਆ ਭੈਣ ਜੀ, ਜਦੋਂ ਝੋਨਾ ਸੁੱਕਣਾ
ਰਾਸ਼ਨ ਨੂੰ ਲੈ ਕੇ ਕੀ ਸਥਿਤੀ ਆ? ਲਗਾਤਾਰ ਵੀਡੀਓ ਜਿਹੜੀਆਂ ਵਾਇਰਲ ਹੋ ਰਹੀਆਂ ਕਿ ਰਾਸ਼ਨ ਭਾਈ ਨਾ ਲਿਆਂਦਾ ਜਾਵੇ, ਕਿਉਂਕਿ ਅਸਲ ਲੋੜ ਜਿਹੜੀ ਆ ਉਹ ਹੜ੍ਹਾਂ ਤੋਂ ਬਾਅਦ ਪੈਣੀ ਆ, ਕਿਉਂਕਿ ਜ਼ਮੀਨਾਂ ਵਿੱਚ ਰੇਤਾ ਜਿਹੜੀ ਉਹ ਭਰ ਜਾਣੀ ਹੈ।
ਨਹੀਂ, ਉਹ ਤੋਂ ਬਾਅਦ ਸਹੀ ਗੱਲ ਹੈ, ਜਿਵੇਂ ਆਪਾਂ ਐਨਜੀਓ ਹੁਣ ਸਟਾਫ ਨਰਸ ਨੇ, ਇਹਨਾਂ ਨੂੰ ਪਤਾ ਹੈ, ਜਿਹੜੀ ਡਾਕਟਰ ਲਾਈਨ 'ਚ ਲੋਕ ਨੇ, ਵੀ ਇਹ ਤੋਂ ਬਾਅਦ ਜਿਹੜਾ ਝੋਨਾ ਜਦੋਂ ਇਹ ਪਾਣੀ ਥੱਲੇ ਜਾਣਾ, ਜਿਹੜੀ ਇਹਦੀ ਸਮੈਲ ਹੋਣੀ ਆ, ਉਹਦੇ ਨਾਲ ਕਿੰਨੀਆਂ ਬਿਮਾਰੀਆਂ ਇੱਥੇ ਲੱਗਣੀਆਂ ਨੇ, ਜਾਂ ਉਹ ਗੰਦਲੇ ਪਾਣੀ ਨਾਲ ਜਿਹੜਾ ਉਹ ਜਗ੍ਹਾ ਤੇ ਅਸਰ ਹੋ ਚੁੱਕਿਆ, ਉਹਦੇ ਨਾਲ ਕਿੰਨਾ ਪਾਣੀ ਗੰਦਲਾ ਹੋ ਕੇ ਇਹ ਲੋਕਾਂ ਦੇ ਅੰਦਰ ਜਾਣਾ, ਕਿੰਨੀਆਂ ਬਿਮਾਰੀਆਂ ਲੱਗਣੀਆਂ ਨੇ, ਉਹ ਇਹ ਡਾਕਟਰ ਲੋਕ ਜਾਣਦੇ ਨੇ। ਫਿਰ ਇਹ ਤੋਂ ਬਾਅਦ ਡਾਕਟਰਾਂ ਦੀ ਲੋੜ ਪੈਣੀ ਹੈ। ਫਿਰ ਉਹ ਤੋਂ ਬਾਅਦ ਸਾਡੇ ਉਹ ਭਰਾਵਾਂ ਦੀ ਲੋੜ ਪੈਣੀ ਹੈ ਜਿਹੜੇ ਐਨ ਆਰ ਆਈ ਭਰਾ ਨੇ, ਜਿਹੜੇ ਇਹਨਾਂ ਇਲਾਕਿਆਂ ਨੂੰ ਪੱਧਰੇ ਕਰਨ ਲਈ ਤੇਲ ਲਈ ਪੈਸੇ ਭੇਜਣਗੇ, ਫਿਰ ਫਸਲਾਂ ਬੀਜਣ ਲਈ ਬੀਜ ਭੇਜਣਗੇ, ਫਿਰ ਉਹਨਾਂ ਭਰਾਵਾਂ ਦੀ ਲੋੜ ਪੈਣੀ ਹੈ ਜੀ।
ਹਜੇ ਤਾਂ ਹਜੇ ਤਾਂ ਬਹੁਤ ਚੀਜ਼ਾਂ
ਬਹੁਤ
ਤੁਹਾਡਾ ਕੀ ਯੋਗਦਾਨ ਰਿਹਾ ਅੱਜ ਇੱਥੇ ਪਹੁੰਚੇ?
ਬਸ ਜੀ, ਮੈਂ ਇਹੀ ਕਹਿੰਦੀ ਆ ਕਿ ਸਾਡੇ ਸਾਰੇ ਆਰਟਿਸਟ ਰਲ ਕੇ ਸਭ ਦੀ ਸਹਾਇਤਾ ਕਰਨ, ਬਸ ਇਹਨਾਂ ਨੂੰ ਤੱਤੀ ਵਾ ਨਾ ਲੱਗੇ ਸਾਡੇ। ਹਾਂਜੀ।
ਕੀ ਕੀ ਲੈ ਕੇ ਆਏ ਤੁਸੀਂ ਅੱਜ?
ਮੈਂ ਜੀ ਮੇਰੇ ਨਾਲ ਅ, ਸਾਡੇ ਪਿੰਡ ਦੀ ਸਪੋਰਟਸ ਕਲੱਬ ਆ, ਬਾਬਾ ਦੀਪ ਸਿੰਘ ਜੀ ਸਪੋਰਟਸ ਕਲੱਬ, ਤੇ ਸਾਡੀ ਸਾਰੀ ਟੀਮ ਜਿਹੜੇ ਹੈਗੇ ਨੇ, ਸੋ ਉਹਨਾਂ ਨੂੰ ਨਾਲ ਰਲ ਕੇ ਮੈਂ ਅ, ਅੱਠ ਟਰਾਲੀਆਂ ਤਾਂ ਤੂੜੀ ਦੀਆਂ ਨੇ ਤੇ ਦੋ ਟਰਾਲੀ ਸ਼ੋਕਰ ਹੈ ਜਿਹੜਾ ਫੀਡ ਹੈ, ਤੇ ਆਪਣੇ ਕੁਝ ਆਟੋਮੋਸ ਨੇ ਜਿਹੜੇ ਲੈ ਕੇ ਆ ਰਹੇ ਆ ਸਾਰਿਆਂ ਲਈ, ਤੇ ਕੁਝ ਆਪਣੀ ਜਿਹੜੀ ਆ ਉਹ ਜਾਲੀਆਂ ਹੁੰਦੀਆਂ ਨੇ, ਮੱਛ ਮੱਛਰਦਾਨੀ ਸੌਰੀ, ਉਹਨਾਂ ਨੂੰ। ਤੇ ਬਾਕੀ ਇਹ ਆ ਵੀ ਜਿਵੇਂ ਜਿਵੇਂ ਲੋੜ ਪੈਂਦੀ ਰਹੂਗੀ ਵੀ ਸੋ ਨਿੱਕੂ ਭਾਈ ਹੁਣੀ।
ਇਹਨਾਂ ਇਹਨਾਂ ਦੇ ਟਾਈਮ ਦੇ ਗਾਣੇ ਸੀ ਨਾ, ਮੱਛਰਦਾਨੀ ਲੈ ਦੇਵੇ ਮੱਛਰ ਨੇ ਖਾਲੀ ਤੋੜ ਕੇ। ਭੈਣ ਜੀ, ਕਿਹਦਾ ਸੀ ਗਾਣਾ ਉਹ?
ਸੁੰਦਰ ਕੌਰ।
ਸੁਰਿੰਦਰ ਕੌਰ।
ਤਾਂ ਬਿਲਕੁਲ, ਅਹ ਇਹ ਸੀ ਸਾਡੇ ਨਾਲ ਇੰਦਰਜੀਤ ਨਿੱਕੂ ਜੀ ਤੇ ਬੀਬਾ ਰਣਜੀਤ ਕੌਰ। ਤਾਂ ਅੱਜ ਇੱਥੇ ਅਹ ਪਿੰਡ ਹਾਮਦ ਵਾਲਾ ਵਿਖੇ ਪਹੁੰਚੇ ਆ ਤਾਂ ਲੋਕਾਂ ਦੀ ਮਦਦ ਜਿਹੜੀ ਆ ਉਹ ਕੀਤੀ ਜਾ ਰਹੀ ਹੈ। ਅਗਰ ਅ, ਪੰਜਾਬੀ ਗਾਇਕ ਇੰਦਰਜੀਤ ਨਿੱਕੂ ਦੀ ਗੱਲ ਕਰ ਲਈਏ ਤਾਂ ਉਹ ਪਿਛਲੇ ਕਈ ਦਿਨਾਂ ਤੋਂ ਫਿਰੋਜ਼ਪੁਰ ਵਿੱਚ ਵਿਚਰ ਰਹੇ ਆ, ਜਿਹੜੇ ਅ, ਇਲਾਕੇ ਹੜ੍ਹ ਦੀ ਮਾਰ ਹੇਠ ਆਏ ਹੋਏ ਆ, ਲੋਕਾਂ ਦੀ ਮਦਦ ਜਿਹੜੀ ਕੀਤੀ ਜਾ ਰਹੀ ਆ, ਪਸ਼ੂਆਂ ਲਈ ਚਾਰਾ ਜਿਹੜਾ ਉਹ ਪਹੁੰਚਾਇਆ ਜਾ ਰਿਹਾ। ਫਿਰੋਜ਼ਪੁਰ ਤੋਂ ਕੈਮਰਾਮੈਨ ਰਾਜੂਵੀਰ ਦੇ ਨਾਲ ਪਰਮਜੀਤ ਸਿਖਾਣਾ, punjabi lok channel.